ਨਕੋਦਰ ਵਿੱਚ ਅੱਜ ਸ਼ੰਕਰ ਬਾਈਪਾਸ ਨਹਿਰ ਨੇੜੇ ਇੱਕ ਜਿਮ ਦੇ ਬਾਹਰ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਹੋਈ ਗੈਂਗਵਾਰ ਵਿੱਚ ਅੰਨ੍ਹੇਵਾਹ ਗੋਲੀਆਂ ਚੱਲੀਆਂ, ਜਿਸ ਵਿੱਚ ਦੋ ਨੌਜਵਾਨ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਨਕੋਦਰ ਸੁਖਪਾਲ ਸਿੰਘ, ਸਿਟੀ ਥਾਣਾ ਮੁਖੀ ਅਮਨ ਸੈਣੀ, ਸਦਰ ਥਾਣਾ ਮੁਖੀ ਬਲਜਿੰਦਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਇੱਕ ਫਾਰਚੂਨਰ ਅਤੇ ਸਵਿਫਟ ਡਿਜ਼ਾਇਰ ਗੱਡੀ ਕਬਜ਼ੇ ਵਿੱਚ ਲੈ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਨਕੋਦਰ ਸੁਖਪਾਲ ਸਿੰਘ ਨੇ ਹੋਰ ਕੀ ਦੱਸਿਆ, ਆਓ ਸੁਣੋ।
ਇਹਨਾਂ ਦੋ ਫੋਰਚੂਨਰ ਗੱਡੀਆਂ ਸੀ, ਇਹਨਾਂ ਦਾ ਪਤਾ ਹੈ ਵੀ ਇਹਨਾਂ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਇਰ ਐਕਸਚੇਂਜ ਹੋਇਆ ਵਾ, ਉਹ ਹਜੇ ਤੱਕ ਹਜੇ ਤੱਕ ਹੁਣ ਤੱਕ ਸਿਰਫ ਇੰਨਾ ਹੀ ਪਤਾ ਲੱਗਾ। ਉਸ ਕਰ ਰਹੇ ਹਾਂ ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦੇਵਾਂਗੇ।
ਸਰ, ਕੌਣ ਕੌਣ ਸੀਗਾ ਗੱਡੀਆਂ 'ਚ, ਕੁਝ ਪਤਾ ਲੱਗਾ?
ਗੱਡੀਆਂ ਦੇ ਵਿੱਚ ਹਜੇ ਸਾਨੂੰ ਇਹੋ ਪਤਾ ਲੱਗਾ ਹੈ ਜੀ, ਇੱਕ ਇੱਕ ਯੁਵਰਾਜ ਮੁੰਡਾ ਹੈ, ਉਹ ਇੰਜਰਡ ਹੋਇਆ ਵਾ, ਇੱਕ ਦਿਲਪ੍ਰੀਤ ਮੁੰਡਾ ਦੇਸਰਾਜ ਸਨ ਆਫ ਕੰਗ ਸਾਬੂ ਦਾ, ਉਹ ਇੰਜਰਡ ਹੋਇਆ ਵਾ। ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ। ਉਹਦੇ 'ਚ ਇੱਕ ਗੱਡੀ ਤਾਂ ਇਹ ਸੀਗੀ, ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਅ, ਜ- ਜ- ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ।
ਇਹ ਸਰ ਰਾਜਗਰ ਸੀ ਕਿ ਬਾਹਰ ਲੜਾਈ ਹੋਈ ਹੈ?
ਉਹ ਅਸੀਂ ਸਾਰਾ ਉਹ ਅਸੀਂ ਫਿਰ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ। ਇਹ ਹੁਣੇ ਦਾ ਇਨਸੀਡੈਂਟ ਹੈ ਪੰਦਰਾਂ ਮਿੰਟ ਪਹਿਲਾਂ ਦਾ।
ਸਰ, ਡੈਥ ਵੀ ਹੋਈ ਕਿਸੇ ਦੀ?
ਹਾਂਜੀ, ਇੱਕ ਬੰਦਾ ਸੀਰੀਅਸਲੀ ਇੰਜਰਡ ਹੈ, ਉਹ ਉਹ ਦੇਖਦੇ ਆ ਉਹਦਾ ਅਹ, ਕੀ ਹੈਗਾ, ਜੇ ਸੀਰੀਅਸ ਹੈ ਉਹ, ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ।
ਸਰ, ਨਾਮ ਵਗੈਰਾ ਕੁਝ ਦੱਸ ਦਿਓ।
ਨਾਮ ਜੀ ਅਜੇ ਤਾਂ ਸਿਰਫ ਤੁਹਾਨੂੰ ਇਹੋ ਦੱਸ ਸਕਦਾ ਮੈਂ ਵੀ ਇੱਕ ਬੰਦਾ ਯੁਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ ਸਨ ਆਫ ਦੇਸਰਾਜ ਹੈ ਕੰਗ ਸਾਬੂ ਦਾ, ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ।
ਇਹ ਸਰ ਸਾਰੇ ਮੁੰਡੇ ਜਿਮ ਪਾਵਰ ਆਂਦੇ ਸੀ ਕਿ ਉੱਤੇ ਬਾਹਰ ਲੜਾਈ ਹੋਈ ਇਹਨਾਂ ਦੀ?
ਜਿਮ ਨਹੀਂ ਜੀ, ਜਿਮ ਜਿਮ ਨਹੀਂ, ਜਿਮ ਨਹੀਂ ਜੀ, ਇਹ ਜਿਮ ਨਹੀਂ, ਇਹ ਸ਼ੰਕਰ ਅ, ਚੌਂਕ ਤੋਂ ਜਿਮ ਵਾਲੀ ਸਾਈਡ ਨੂੰ ਆ ਰਹੇ ਸੀਗੇ, ਜਦ ਕਿ ਇਹਨਾਂ ਦੀ ਇਹਨਾਂ ਦੀ ਗੱਡੀਆਂ ਉੱਥੇ ਹੀ ਇਹਨਾਂ ਦਾ ਆਪਸ 'ਚ ਜਿਹੜਾ ਵਾ ਉੱਥੇ ਹੀ ਸ਼ੁਰੂ ਹੋ ਗਿਆ।
ਅੱਛਾ ਜੀ।
ਸ਼ੰਕਰ ਚੌਂਕ ਤੋਂ ਹੀ ਇਹ, ਇਹਨਾਂ ਨੇ ਫਾਇਰ ਕੀਤੇ ਆ ਇੱਕ ਜਿਹੜੀ ਫੋਰਚੂਨਰ ਗੱਡੀ ਨੇ, ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ, ਇੱਥੇ ਤੱਕ ਇੱਥੋਂ ਆਣ ਕੇ ਜਿਹੜਾ ਵਾ ਉਹ ਉਹ ਜਿਹੜੇ ਵੱਖੋ ਵੱਖਰੇ ਹੋ ਗਏ ਆ।
ਜਿਹਦੀ ਡੈਥ ਹੋਈ ਸਰ, ਉਹ ਮੁੰਡਾ ਇਹਨਾਂ ਨਾਲ ਦਾ ਕਿ?
ਸਰ, ਆਪਸੀ
ਨਹੀਂ, ਉਹ ਸੱਟ ਲੱਗੀ ਹੈ ਜੀ, ਅਜੇ ਦੇਖ ਰਹੇ। ਨਹੀਂ, ਉਹਨਾਂ ਦੇ ਨਾਲ ਦਾ ਨਹੀਂ, ਉਹ ਜਿਮ 'ਚ ਸੀਗਾ, ਇੱਕ ਜਿਮ 'ਚ ਸੀਗਾ ਮੁੰਡਾ ਜਿਹੜਾ ਯੁਵਰਾ ਅ, ਮੁੰਡਾ ਵਾ ਯੁਵਰਾਜ ਮੁੰਡਾ ਹੈਗਾ ਵਾ ਅ, ਪਲਵਿੰਦਰ ਸਿੰਘ, ਅ, ਇਹ ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ। ਇਹ ਜਦੋਂ ਇਹਨਾਂ ਦੀ ਜਿਹੜੀ ਅ, ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ
ਕੀ ਲੱਗਦਾ ਇਹਨਾਂ ਦੀ ਰੰਜਿਸ਼ ਹੀ ਆਪਸੀ?
ਹਾਂਜੀ, ਉਹਦੇ ਇਨੀਸ਼ੀਅਲ ਸਟੇਜ ਹੈ ਜੀ, ਦਸ ਮਿੰਟ ਹੋਏ ਨੇ, ਪੰਦਰਾਂ ਮੈਨੂੰ ਜਸਟ ਇਨਸੀਡੈਂਟ ਹੋਏ ਨੂੰ ਆਪ- ਮੈਂ ਆਇਆ, ਮੈਂ ਦਸ ਮਿੰਟ 'ਚ ਜਿੰਨਾ ਕੁ ਤੁਹਾਨੂੰ ਪਤਾ ਵਾ ਉਨਾ ਹੀ ਹੈ, ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਜੀ।
ਨਕੋਦਰ ਵਿੱਚ ਅੱਜ ਸ਼ੰਕਰ ਬਾਈਪਾਸ ਨਹਿਰ ਨੇੜੇ ਇੱਕ ਜਿਮ ਦੇ ਬਾਹਰ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਹੋਈ ਗੈਂਗਵਾਰ ਵਿੱਚ ਅੰਨ੍ਹੇਵਾਹ ਗੋਲੀਆਂ ਚੱਲੀਆਂ, ਜਿਸ ਵਿੱਚ ਦੋ ਨੌਜਵਾਨ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਨਕੋਦਰ ਸੁਖਪਾਲ ਸਿੰਘ, ਸਿਟੀ ਥਾਣਾ ਮੁਖੀ ਅਮਨ ਸੈਣੀ, ਸਦਰ ਥਾਣਾ ਮੁਖੀ ਬਲਜਿੰਦਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਇੱਕ ਫਾਰਚੂਨਰ ਅਤੇ ਸਵਿਫਟ ਡਿਜ਼ਾਇਰ ਗੱਡੀ ਕਬਜ਼ੇ ਵਿੱਚ ਲੈ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਨਕੋਦਰ ਸੁਖਪਾਲ ਸਿੰਘ ਨੇ ਹੋਰ ਕੀ ਦੱਸਿਆ, ਆਓ ਸੁਣੋ।
ਇਹਨਾਂ ਦੋ ਫੋਰਚੂਨਰ ਗੱਡੀਆਂ ਸੀ, ਇਹਨਾਂ ਦਾ ਪਤਾ ਹੈ ਵੀ ਇਹਨਾਂ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਇਰ ਐਕਸਚੇਂਜ ਹੋਇਆ ਵਾ, ਉਹ ਹਜੇ ਤੱਕ ਹਜੇ ਤੱਕ ਹੁਣ ਤੱਕ ਸਿਰਫ ਇੰਨਾ ਹੀ ਪਤਾ ਲੱਗਾ। ਉਹ ਅਸੀਂ ਕਰ ਰਹੇ ਹਾਂ ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦੇਵਾਂਗੇ।
ਸਰ, ਕੌਣ ਕੌਣ ਸੀਗਾ ਗੱਡੀਆਂ 'ਚ, ਕੁਝ ਪਤਾ ਲੱਗਾ?
ਗੱਡੀਆਂ ਦੇ ਵਿੱਚ ਹਜੇ ਸਾਨੂੰ ਇਹੋ ਪਤਾ ਲੱਗਾ ਹੈ ਜੀ, ਇੱਕ ਇੱਕ ਯੁਵਰਾਜ ਮੁੰਡਾ ਹੈ, ਉਹ ਇੰਜਰਡ ਹੋਇਆ ਵਾ, ਇੱਕ ਦਿਲਪ੍ਰੀਤ ਮੁੰਡਾ ਦੇਸਰਾਜ ਸਨ of Kang Sabu ਦਾ, ਉਹ ਇੰਜਰਡ ਹੋਇਆ ਵਾ, ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ। ਉਹਦੇ 'ਚ ਇੱਕ ਗੱਡੀ ਤਾਂ ਇਹ ਸੀਗੀ, ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਅ, ਜ- ਜ- ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ।
ਇਹ ਸਰ ਰਾਜਗਰ ਸੀ ਕਿ ਬਾਹਰ ਲੜਾਈ ਹੋਈ ਹੈ?
ਉਹ ਅਸੀਂ ਸਾਰਾ ਵੈਰੀ ਉਹ ਅਸੀਂ ਵੈਰੀ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ। ਇਹ ਹੁਣੇ ਦਾ ਇੰਸੀਡੈਂਟ ਹੈ ਪੰਦਰਾਂ ਮਿੰਟ ਪਹਿਲਾਂ ਦਾ। ਉਸ ਹਾਂਜੀ, ਇੱਕ ਬੰਦਾ ਸੀਰੀਅਸਲੀ ਇੰਜਰਡ ਹੈ, ਉਹ ਉਹ ਦੇਖਦੇ ਆ ਉਹਦਾ ਅਹ, ਕੀ ਹੈਗਾ, ਜੇ ਸੀਰੀਅਸ ਹੈ ਉਹ, ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ।
ਸਰ, ਡੈਥ ਵੀ ਹੋਈ ਕਿਸੇ ਦੀ?
ਸਰ, ਨਾਮ ਵਗੈਰਾ ਕੁਝ ਦੱਸ ਦਿਓ।
ਨਾਮ ਜੀ ਅਜੇ ਤਾਂ ਸਿਰਫ ਤੁਹਾਨੂੰ ਇਹੋ ਦੱਸ ਸਕਦਾ ਮੈਂ ਵੀ ਇੱਕ ਬੰਦਾ ਯੁਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ ਸਨ of Desraj ਹੈ ਕੰਗ ਸਾਬੂ ਦਾ, ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ।
ਇਹ ਸਰ ਸਾਰੇ ਮੁੰਡੇ ਜਿਮ ਪਾਵਰ ਆਉਂਦੇ ਆ ਤੇ ਉੱਥੇ ਬਾਹਰ ਲੜਾਈ ਹੋਈ ਇਹਨਾਂ ਦੀ?
ਜਿਮ ਨਹੀਂ ਜੀ, ਜਿਮ ਜਿਮ ਨਹੀਂ, ਜਿਮ ਨਹੀਂ ਜੀ, ਇਹ ਜਿਮ ਨਹੀਂ, ਇਹ ਸ਼ੰਕਰ ਅ, ਚੌਂਕ ਤੋਂ ਜਿਮ ਵਾਲੀ ਸਾਈਡ ਨੂੰ ਆ ਰਹੇ ਸੀਗੇ, ਜਦ ਕਿ ਇਹਨਾਂ ਦੀ ਇਹਨਾਂ ਦੀ ਗੱਡੀਆਂ ਉੱਥੇ ਹੀ ਇਹਨਾਂ ਦਾ ਆਪਸ 'ਚ ਜਿਹੜਾ ਵਾ ਉੱਥੇ ਹੀ ਸ਼ੁਰੂ ਹੋ ਗਿਆ।
ਅੱਛਾ ਜੀ।
ਸ਼ੰਕਰ ਚੌਂਕ ਤੋਂ ਹੀ ਇਹ, ਇਹਨਾਂ ਨੇ ਫਾਇਰ ਕੀਤੇ ਆ ਇੱਕ ਜਿਹੜੀ ਫੋਰਚੂਨਰ ਗੱਡੀ ਨੇ, ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ, ਇੱਥੇ ਤੱਕ। ਇੱਥੋਂ ਆਣ ਕੇ ਜਿਹੜਾ ਵਾ ਉਹ ਉਹ ਜਿਹੜੇ ਵੱਖੋ ਵੱਖਰੇ ਹੋ ਗਏ ਆ।
ਜਿਹਦੀ ਡੈਥ ਹੋਈ ਸਰ, ਉਹ ਮੁੰਡਾ ਇਹਨਾਂ ਨਾਲ ਦਾ ਕਿ?
ਨਹੀਂ, ਉਹ ਸੱਟ ਲੱਗੀ ਹੈ ਜੀ, ਅਜੇ ਦੇਖ ਰਹੇ। ਨਹੀਂ, ਉਹਨਾਂ ਦੇ ਨਾਲ ਦਾ ਨਹੀਂ, ਉਹ ਜਿਮ 'ਚ ਸੀਗਾ। ਇੱਕ ਜਿਮ 'ਚ ਸੀਗਾ ਮੁੰਡਾ ਜਿਹੜਾ ਯੁਵਰਾ ਅ, ਮੁੰਡਾ ਵਾ, ਯੁਵਰਾਜ ਮੁੰਡਾ ਹੈਗਾ ਵਾ ਅ, ਪਲਵਿੰਦਰ ਸਿੰਘ। ਅ, ਇਹ ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ। ਇਹ ਜਦੋਂ ਇਹਨਾਂ ਦੀ ਜਿਹੜੀ ਅ, ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ ਜਦੋਂ ਫਾ-
ਕੀ ਲੱਗਦਾ ਇਹਨਾਂ ਦੀ ਰੰਜਿਸ਼ ਹੀ ਆਪਸੀ?
ਹਾਂਜੀ, ਉਹਦੇ ਇਨੀਸ਼ੀਅਲ ਸਟੇਜ ਹੈ ਜੀ, ਦਸ ਮਿੰਟ ਹੋਏ ਨੇ, ਪੰਦਰਾਂ ਮੈਨੂੰ ਜਸਟ ਇਨਸੀਡੈਂਟ ਹੋਏ ਨੂੰ ਆਪ ਮੈਂ ਆਇਆ। ਮੈਂ ਦਸ ਮਿੰਟ 'ਚ ਜਿੰਨਾ ਕੁ ਤੁਹਾਨੂੰ ਪਤਾ ਵਾ ਉਨਾ ਹੀ ਹੈ, ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਜੀ।
ਠੀਕ ਹੈ।